ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੁੰਦੇ ਪਹੁੰਚੇ ਹਾਂ। ਧੁੰਦਾ ਪਿੰਡ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨਜ਼ਦੀਕ ਸ਼੍ਰੀ ਗੋਇੰਦਵਾਲ ਸਾਹਿਬ, ਕੋਈ ਦੋ ਤਿੰਨ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ। ਠੇਕੇਦਾਰ ਹਰਿੰਦਰ ਹੋਣਾ ਦੇ ਕੋਲ ਆਇਆ ਦੋਸਤੋ, ਹਰਿੰਦਰ ਸਿੰਘ ਠੇਕੇਦਾਰ। ਪਹਿਲਾਂ ਵੀ ਆਪਾਂ ਭਾਜੀ ਹੋਣਾ ਦੀਆਂ ਕਾਫੀ ਵੀਡੀਓ ਪਾਈਆਂ ਨੇ। ਮਾਲ ਵੀਰ ਹੋਣੀ ਰੂਟੀਨ ਦੇ ਵਿੱਚ ਲੈ ਕੇ ਆਉਂਦੇ ਆ, ਵਪਾਰ ਲਾਈਨ ਦਾ ਕੰਮ ਹੈ ਇਹਨਾਂ ਦਾ, ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਆ। ਸੋ ਮਾਲ ਤਕਰੀਬਨ ਜਦੋਂ ਵੀ ਬਿਲਕੁਲ ਚੰਗਾ ਸਾਫ ਸੁਥਰਾ ਹੁੰਦਾ, ਉਦੋਂ ਵੀ ਭਾਜੀ ਨੂੰ ਚੇਤੇ ਕਰਦੇ ਆ। ਬਾਕੀ ਮਾਲ ਇਸੇ ਤਰ੍ਹਾਂ ਧੜਾ ਧੜ ਲਈ ਆਉਂਦੇ ਤੇ ਵਿਕੀ ਵੀ ਜਾਂਦਾ ਪਸ਼ੂ। ਤੇ ਅੱਜ ਕਾਫੀ ਦਿਨਾਂ ਬਾਅਦ ਜਿਹੜੀ ਆਪਾਂ ਵਿਜ਼ਿਟ ਕੀਤੀ ਹੈ, ਜਾਂ ਕਹਿ ਲਓ ਵੀ ਕਾਫੀ ਮਹੀਨਿਆਂ ਬਾਅਦ, ਵੀ ਪੰਜ ਸੱਤ ਮਹੀਨੇ ਹੋ ਹੀ ਗਏ ਆ ਤਕਰੀਬਨ। ਪਿੱਛੇ ਜੇ ਅਪਡੇਟਾਂ ਆਪਾਂ ਦਿੱਤੀਆਂ ਸੀ ਦਿੱਤੀਆਂ ਸੀ ਤੁਹਾਨੂੰ ਇਸ ਘਰੋਂ, ਉਦੋਂ ਵੀ ਆਪਾਂ ਤੁਹਾਨੂੰ ਜਿਹੜੀਆਂ ਮੱਝਾਂ, ਵਹਿੜਾਂ, ਝੋਟੀਆਂ ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਦਿਖਾਉਂਦੇ ਰਹੇ ਆ। ਅੱਜ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਝੋਟੀ ਪਲੂਣ ਪਹਿਲਾ ਸੂਆ ਇਹਨਾਂ ਦੇ ਕੋਲ ਸੂਈ ਆ, ਇੱਕ ਉੱਚੇ ਬੱਚੇ ਦੇ ਵਿੱਚ ਜਰਸੀ ਨਸਲ ਬਰੀਡ ਦੇ ਵਿੱਚ ਤੇ ਇੱਕ ਐਚ ਐਫ ਕ੍ਰੋਸ ਬਰੀਡ ਦੇ ਵਿੱਚ ਬਿਲਕੁਲ ਤਾਜੀ ਸੱਜਰ ਸੂਈ ਵਹਿੜ ਦਿਖਾ ਦਿਆਂਗੇ। ਸੋ ਬਾਕੀ ਮੇਰੇ ਭਰਾ, ਠੀਕ ਹੈ ਜੀ, ਫਤਿਹਾਬਾਦ ਇੱਥੋਂ ਬਿਲਕੁਲ ਲਾਗੇ ਆ, ਨੇੜੇ ਫਤਿਹਾਬਾਦ ਆ, ਕੋਈ ਅੱਠ ਸੱਤ ਕਿਲੋਮੀਟਰ ਦੀ ਸਾਰੀ ਦੂਰੀ ਆ। ਤੇ ਹਰੀਕੇ ਪੱਤਣ ਚਾਹੇ ਆਪਣਾ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆਉਣਾ ਚਾਹੁੰਦਾ ਤੇ ਵਾਇਆ ਤੁਸੀਂ ਇੱਧਰ ਦੀ ਵੀ ਆ ਸਕਦੇ, ਠੀਕ ਹੈ ਜੀ। ਖਾਰੇ ਵਾਲੀ ਨਹਿਰ ਆਉਂਦੀ ਆ ਸਰਹਾਲੀ ਤੋਂ ਪਹਿਲਾਂ ਫਤਿਹਾਬਾਦ ਨੂੰ, ਤੇ ਫਤਿਹਾਬਾਦ ਤੋਂ ਜਿਹੜੀ ਬਿਲਕੁਲ ਸੜਕ ਕਪੂਰਥਲੇ ਨੂੰ ਜਾਂਦੀ ਆ ਤੇ ਸ਼੍ਰੀ ਗੋਇੰਦਵਾਲ ਸਾਹਿਬ ਜਦੋਂ ਤੁਸੀਂ ਵਿਜ਼ਿਟ ਕਰੋਗੇ, ਉੱਥੋਂ ਇੱਕ ਜਿਹੜੀ ਟਰਨ ਤੁਸੀਂ ਲੈ ਲਓਗੇ, ਪਿੰਡ ਧੁੰਦੇ ਨੂੰ ਸੜਕ ਆਉਂਦੀ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਜੀ ਹਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸੇ ਤਾਂ?
ਬਹੁਤ ਵਧੀਆ ਸੰਧੂ ਸਾਹਿਬ।
ਹੋਰ ਜੀ ਭਲਵਾਨ ਜੀ, ਕੀ ਹਾਲ ਜੇ?
ਵਧੀਆ ਜੀ ਵਧੀਆ।
ਦਰਸ਼ਨ ਮੇਲੇ ਲੇਟ ਹੋਏ ਆ।
ਨਹੀਂ ਨਹੀਂ, ਹੋਰ ਠੀਕ ਠਾਕ ਜੀ?
ਵਧੀਆ ਠੀਕ ਠਾਕ ਜੀ। ਤੇ ਭਲਵਾਨ ਮਾਲ ਬਥੇਰਾ ਕੱਢ ਕੇ ਦਿੰਦੇ ਆ ਭਾਜੀ।
ਬਹੁਤ ਬਹੁਤ ਵਧੀਆ ਬੰਦਾ ਏ,
ਹੈ ਆ ਬੰਦੇ ਵੀ ਬੜੇ ਵਧੀਆ ਨੇ, ਚੰਗੇ ਨੇ, ਤੇ ਮਾਲ ਵੀ ਚਲੋ ਤੁਹਾਡਾ ਤੁਹਾਡਾ ਬਥੇਰਾ ਕੱਢ ਕੇ ਦਿੰਦੇ ਆ ਤੇ ਕੀ ਹਾਂ ਵੇਚਦੇ ਵੀ ਬਹੁਤ ਆ।
ਇਮਾਨਦਾਰੀ ਨਾਲ ਵੇਚਦੇ ਬਹੁਤ ਆ, ਵੇਚਦੇ। ਮੇਰਾ ਮਾਲ ਹੀ ਇਹੋ ਵੇਚਦਾ ਸਾਰਾ।
ਠੀਕ ਆ ਜੀ, ਠੀਕ ਆ, ਬਿਲਕੁਲ ਲੈ ਕੇ ਵੀ ਨਾ ਦੇਣਾ।
ਚਾਚੇ ਨੇ ਵੇਚਣਾ ਜਿਹੜਾ ਵੇਚਣਾ, ਲੈ ਕੇ ਵੀ ਇਹਨੇ ਦੇਣਾ। ਇਹਨੇ ਨਾ ਆਹ ਲੈ ਲਾ ਤੇ ਉਹ ਭਾਵੇਂ ਅੰਨੀ ਲੈ ਦੇ ਭਾਵੇਂ ਕਾਣੀ ਲੈ ਦੇ, ਉਹ ਲੈ ਲੈਣੀ ਇਹਦੇ ਆਖੇ ਲਾ ਕੇ, ਤੇ ਵੇਚਣੀ ਵੀ ਇਹਨੇ ਹੀ ਆ ਮੁੜ ਕੇ।
ਹਾਂ ਠੀਕ ਆ, ਠੀਕ ਆ। ਹਾਂ ਨਹੀਂ, ਮਾੜਾ ਪਸ਼ੂ ਤਾਂ ਚਲੋ ਨਹੀਂ ਲੈਣ ਦਿੰਦਾ ਛੇਤੀ।
ਆ ਆ ਨਹੀਂ ਮਾੜਾ ਨਹੀਂ ਕਿਤੇ
ਚਲੋ ਬਾਕੀ ਆਪਾਂ ਨੂੰ ਹੁੰਦਾ ਵੀ ਜੇ ਆਪਾਂ ਚੰਗੀ ਪਰਖ ਕਰਕੇ ਲਵਾਂਗੇ ਤੇ ਗਾਂਹ ਵੀ ਕੋਈ ਭੈਣ ਭਰਾ ਨੇ ਲੈ ਕੇ ਜਾਣੀ ਸ਼ੈ ਆਪਣੇ ਤੋਂ।
ਲੈ ਕੇ ਜਾਣੀ। ਬਿਲਕੁਲ ਜੀ,
ਤੇ ਇਹ ਭਾਜੀ ਹਰਿੰਦਰ ਸਿੰਘ ਜੀ ਤਕਰੀਬਨ ਥੋੜਾ ਵਕਫਾ ਪੈ ਗਿਆ, ਵਕਫਾ ਮਤਲਬ ਕਿ ਸੋਸ਼ਲ ਮੀਡੀਆ ਤੇ ਆਉਣ ਆਉਣ ਤੇ ਪੈ ਗਿਆ, ਬਾਕੀ ਤੁਹਾਡਾ ਕੰਮ ਰੂਟੀਨ 'ਚ ਚੱਲੀ ਜਾਂਦਾ।
ਰੂਟੀਨ 'ਚ ਚੱਲੀ ਜਾਂਦਾ ਜੀ ਰੋਜ਼।
ਅੱਛਾ ਜੀ,
ਉਦੋਂ ਤੁਹਾਨੂੰ ਕੀਤਾ ਸੀ ਫੋਨ, ਮੇਰਾ ਮਹੀਨਾ ਕੁ ਹੋਇਆ, ਤੇ ਮੁੜ ਕੇ ਉਦੋਂ ਵੇਖ ਗਈਆਂ, ਫੇਰ ਤੁਹਾਨੂੰ ਬੈਕ ਕਾਲ ਕੀਤੀ ਰਾਤ ਵੀ ਸੰਧੂ ਸਾਹਿਬ ਆਇਓ ਨਾ, ਵੀ ਵੇਖ ਗਈਆਂ ਗੇੜਾ ਪਊਗਾ।
ਹਾਂਜੀ, ਹਾਂ ਵੇਖ ਗਿਆ ਮਾਲ, ਵੇਖ ਗਿਆ ਬਿਲਕੁਲ।
ਹਾਂਜੀ,
ਦੋ ਤਿੰਨ ਵਾਰੀ ਸਬੱਬ ਬਣਿਆ ਪਰ ਮਾਲ ਵਿਕ ਜਾਂਦਾ ਰਿਹਾ।
ਮਾਲ ਵੇਚ ਜਾਂਦਾ ਤੁਹਾਡਾ, ਜਦੋਂ ਨਾਂ ਲਈ ਉਦੋਂ ਵੇਖ ਜਾਂਦਾ। ਅੱਜ ਫੇਰ ਮੈਂ ਚੇਤਾ ਕੀਤਾ, ਮੈਂ ਕਿਹਾ ਸ਼ਾਇਦ ਲਾਗੇ ਬੰਨੇ ਤੁਸੀਂ ਲਾਗੇ ਹੀ ਆ, ਮੈਂ ਕਿਹਾ ਚਲੋ ਆ ਜਾਓ ਅੱਜ ਬਣਾ ਲੈਂਦੇ ਆਪਾਂ।
ਹਾਂ ਠੀਕ ਆ, ਚਲੋ ਬਿਲਕੁਲ।
ਇਹ ਝੋਟੀ ਬਹੁਤ ਚੰਗੀ ਸੀ,
ਸੋ ਇੱਕ ਝੋਟੀ ਦੋਸਤੋ ਦਿਖਾਵਾਂਗੇ ਤੁਹਾਨੂੰ, ਇਧਰਲੇ ਪਾਸੇ ਆਪਾਂ ਲੈ ਚੱਲਦੇ ਹਾਂ ਝੋਟੀ ਵਾਲੇ ਪਾਸੇ ਨੂੰ। ਝੋਟੀ ਸੱਜਰ ਤਾਜੀ ਸੂਈ ਆ ਤੇ ਹੈ ਵੀ ਮੈਨੂੰ ਤਾਂ ਵੀ ਭਾਜੀ ਤੁਸੀਂ ਦੱਸਿਆ ਵੀ ਪਲੂਣ ਪਹਿਲਾ ਸੂਆ ਹੀ ਆ, ਪਹਿਲਾ ਸੂਆ ਝੋਟੀ ਆ ਤੇ ਕੱਦ ਬੋਤਾ ਲਈ ਆ।
ਪਲੂਣ ਪਹਿਲਾ ਸੂਆ ਜੀ।
ਮੇਰਾ ਵੀਰ ਕੋਈ ਵੀ ਨੇੜੇ ਆਊਗਾ ਜਾਂ ਇੱਥੇ ਆਊਗਾ ਜਾਂ ਤੁਸੀਂ ਆਨਲਾਈਨ ਵੀ ਚੀਜ਼ ਮੰਗਾਉਂਦੇ ਹੋ, ਕੱਦ ਢਾਂਚਾ ਇਸ ਝੋਟੀ ਦਾ ਪੂਰਾ ਵੱਡਾ ਤੁਹਾਨੂੰ ਮਿਲੂਗਾ, ਕੋਈ ਛੋਟੀ ਜਾਂ ਸਮੱਦਰ ਜਾਂ ਮਧਰੀ ਨਹੀਂ ਹੋਊਗੀ, ਠੀਕ ਆ ਜੀ। ਤੇ ਇਹ ਅੱਜ ਭਾਜੀ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਅੱਜ ਪੰਜਵਾਂ ਦਿਨ ਸੰਧੂ ਸਾਹਿਬ।
ਪੰਜਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ, ਅਜੇ ਭਾਲ ਪਈ ਹੈ ਥੱਲੇ ਧੁੰਨ ਨੂੰ ਤੇ ਉਹ
ਠੀਕ ਹੈ ਜੀ, ਠੀਕ ਹੈ। ਮਗਰ ਇਹਦੇ ਕੱਟੀ ਆ ਗਈ ਹੈ ਨਾ, ਇਸ ਵਕਤ ਬੌਲੇ ਚੋਂ ਬਾਹਰ ਆ ਗਈ।
ਕੱਟੀ ਹੈ ਜੀ।
ਕੱਚਾ ਦੁੱਧ ਕੋਈ ਮੰਨੇ ਕਿੰਨਾ ਕੁ ਹੋਊਗਾ?
ਅੱਠ ਕਿਲੋ ਦੁੱਧ ਹੋਊਗਾ ਜੀ ਬੋਲਾ ਜੇ ਇਸ ਵੇਲੇ।
ਅੱਠ ਕਿਲੋ।
ਹਾਂਜੀ,
ਲਓ ਜੀ, ਅੱਠ ਕਿਲੋ। ਬਾਕੀ ਟਾਈਮ ਇੱਕ ਵਾਰੀ ਤੁਸੀਂ ਫੇਰ ਨੋਟ ਕਰ ਲਓ, ਕੋਈ ਡੇਢ ਦੋ ਕੁ ਵਜੇ ਦਾ ਟਾਈਮ ਆ ਦੁਪਹਿਰ ਦਾ। ਤੇ ਤਕਰੀਬਨ ਮਾਰਨਿੰਗ ਭਾਜੀ ਕਿੰਨੇ ਕੁ ਵਜੇ ਚਵਾਈ ਕੀਤੀ ਹੈ?
ਸਾਢੇ ਛੇ, ਸਾਢੇ ਛੇ ਸ਼ਾਮਾਂ ਨੂੰ।
ਲਓ ਜੀ, ਸਾਢੇ ਛੇ ਤੋਂ ਸਾਢੇ ਛੇ ਵਜੇ ਬਿਲਕੁਲ ਸਵੇਰ ਤੇ ਸ਼ਾਮ ਦੀ ਚਵਾਈ ਦਾ ਟਾਈਮ ਆ। ਤੇ ਇਸ ਵਕਤ ਅੱਠ ਕਿਲੋ ਇਹਦੇ ਥੱਲੇ ਕੋਈ ਕੱਚਾ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਬਾਕੀ ਜੇਰ ਜੂਰ ਆਪਣੇ ਕੋਲ ਹੀ ਪਾਤੀ ਕਿ ਪਿੱਛੋਂ ਲਿਆਂਦੀ ਹੈ ਜੀ ਇਸੇ ਤਰ੍ਹਾਂ ਹੀ?
ਇਹ ਜੇਰ ਪਈ ਹੈ ਜੀ ਬਿਲਕੁਲ ਓਕੇ।
ਠੀਕ ਹੈ ਜੀ, ਆਹ ਦੇਖੋ ਜੀ। ਸੋ ਲੇਵੇ ਦੀ ਆ ਕੁਆਲਿਟੀ ਵਿਖਾ ਦਿਆ ਜੀ, ਠੀਕ ਆ ਜੀ। ਵਿਰਲਵੰਡ ਬਿਲਕੁਲ ਆ ਤੁਹਾਨੂੰ ਸਮਝ ਆ ਜਾਣਗੇ। ਤੇ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾਊਗੀ, ਹਜੇ ਤਕਰੀਬਨ ਪਹਿਲਾਂ ਵੀ ਆਪਾਂ ਨੋਟ ਤੁਹਾਨੂੰ ਕਰਾਤਾ ਵੀ ਦੋ ਕੁ ਵਜੇ ਦਾ ਸਮਾਂ ਹੈ। ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾਊਗੀ, ਕੋਈ ਛੇ ਸਾਢੇ ਛੇ ਵਜੇ ਤੱਕ ਹੋਰ ਵੀ ਬਣ ਕੇ ਤਿਆਰ ਹੋ ਜਾਊਗੀ ਥੱਲਿਓਂ, ਠੀਕ ਆ ਜੀ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ। ਲਓ ਜਿੱਦਾਂ ਮਰਜ਼ੀ ਬੈਠੇ, ਜਿੱਦਾਂ ਮਰਜ਼ੀ ਵੇ ਨਹੀਂ ਵੀ ਲਾਤਾਂ ਛੜੀਆਂ ਮਾਰਨ ਵਾਲੀ ਹੈ।
ਆਹ ਦੇਖੋ, ਹਾਂ ਉਦਾਂ ਪੂਰੀ ਨਿੱਘੀ ਹੈ, ਇਸ ਤਰ੍ਹਾਂ ਹੱਥ ਕੌਣ ਲਵਾਉਂਦਾ ਪਸ਼ੂ ਹਨਾ।
ਹਾਂ ਨਾ ਜੀ ਨਾ, ਮਾਰਦੀਆਂ ਲੱਪੇ ਪਹਿਲਣਾ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ
ਬਾਕੀ ਸਿੰਘ ਸੁੰਗ ਇੱਕ ਵਾਰੀ ਤਸੱਲੀ ਨਾਲ ਦਿਖਾ ਦੀ ਜਸ਼ਨ, ਗੁਲਾਈ ਪੂਰੀ ਸਿੰਘਾਂ ਦੀ ਆ, ਸਿੰਘ ਵੀ ਪੂਰਾ ਫੱਬ ਦਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਛੋਟਿਆਂ ਦੇ ਵਿੱਚ ਵੀ ਆ ਜਾਂਦਾ ਤੇ ਬਿਲਕੁਲ ਦਰਮਿਆਨਿਆਂ ਦੇ ਵਿੱਚ ਵੀ ਆ ਜਾਂਦਾ ਵੀ ਫੱਬ ਵਾਲਾ ਸਿੰਘ ਲੱਗਾ, ਕੋਈ ਗੈਰ ਨਹੀਂਗਾ, ਕੋਈ ਖੁੱਲਾ ਸਿੰਘ ਨਹੀਂਗਾ। ਤੇ ਸੋਹਣੀ ਹਾਈਟ ਲੈਂਥ ਦੀ ਇਹ ਝੋਟੀ। ਇਧਰਲੇ ਪਾਸੇ ਕੋਈ ਬੱਚੇ ਦੇ ਵੀ ਕੈਮਰਾ ਮਾਰਦਾ ਜੇ, ਇੱਧਰ ਜਿਹੜਾ ਪੰਜਾਂ ਚੌਂ ਦਿਨਾਂ ਦਾ ਬੱਚਾ ਨਾਲ ਮਗਰ ਕੱਟੀ ਆ, ਕੱਟੀ ਵੀ ਦਿਖਾ ਦਿਆ ਜੀ, ਠੀਕ ਆ ਜੀ। ਆਹ ਕੱਟੀ ਦਿਖਾ ਦਿਆ ਜੀ, ਇਹ ਕੱਟੀ ਇਹਦੇ ਮਗਰ ਫੀਮੇਲ ਕਾਫ। ਆਹ ਦੇਖੋ, ਆਹ ਠੀਕ ਆ। ਲਓ ਜੀ, ਬਹੁਤ ਸੋਹਣੀ ਕੱਟੀ ਆ, ਠੀਕ ਆ, ਪਲੀ ਸੰਭੀ। ਤੇ ਇਹਨੂੰ ਬਾਹਰ ਕੱਢ ਕੇ ਦਿਖਾ ਦਈਏ ਜੀ ਇੱਕ ਵਾਰੀ ਤੋੜ ਕੇ।
ਪਰਵਾਨਾ ਤੋਰੀ
ਆ ਲਿਆਓ। ਬਾਕੀ ਭਾਜੀ ਚਵਾਈ ਚੁਈ ਦੀ ਐ ਖਰੀ ਨਿਕਲੀ ਝੋਟੀ, ਠੀਕ ਆ, ਠੀਕ ਆ।
ਬਹੁਤ ਜ਼ਿਆਦੀ। ਹਾਂ, ਸੌ ਚੋਂ ਸੌ ਨੰਬਰ ਹੀ ਆ।
ਲਓ ਜੀ, ਸੌ ਚੋਂ ਸੌ ਨੰਬਰ ਹੀ ਆ, ਠੀਕ ਆ ਜੀ ਚੋਣ। ਤੇ ਤੋਰ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਤੋਰ ਕੇ ਵਧੇਰੇ ਗੱਲਬਾਤ ਸਮਝ ਆ ਜਾਊਗੀ। ਇੱਕ ਵਾਰੀ ਆ ਮਾਰੋ ਨਿਗਾਹ ਮੇਰੇ ਭਰਾ ਸਾਰੇ, ਠੀਕ ਆ ਜੀ। ਪੂਰਾ ਬਾਡੀ ਸਟਰਕਚਰ ਦਿਖਾ ਦਿਆ ਜੇ ਇੱਕ ਵਾਰੀ, ਹਾਈਟ ਕੱਦ ਦਾ ਪੂਰਾ ਬਿਲਕੁਲ ਆਈਡੀਆ ਹੋ ਜਾਏਗਾ ਹਰੇਕ ਭਰਾ ਨੂੰ, ਠੀਕ ਆ।
ਇਹ ਪਿੱਛਾ ਕਿੱਥੇ ਲੱਗਾ ਸੰਧੂ ਸਾਹਿਬ ਝੋਟੀ ਦਾ?
ਆ ਬੈਕ ਸਾਈਡ ਤੋਂ ਪੂਰੀ ਤਸੱਲੀ ਨਾਲ ਦਿਖਾ ਦਿਓ। ਸੋ ਅੱਠ ਕਿਲੋ ਦੋਸਤੋ ਅੱਜ ਚੌਂ ਪੰਜਾਂ ਦਿਨਾਂ ਦੀ ਸੂਈ ਦੇ ਥੱਲੇ ਕੋਈ ਕੱਚਾ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਬਾਕੀ ਜਿਹੋ ਜਿਹਾ ਥੱਲਿਓਂ ਖਲਾਰ ਲੇਵੇ ਦਾ ਉਮੀਦ ਝੋਟੀ ਤੋਂ ਕਰਦੇ ਆ ਵੀ ਚਲੋ ਪਹਿਲੇ ਸੂਏ ਹੀ ਕੋਈ ਦਸ ਦਸ ਕਿਲੋ ਤੋਂ ਕੋਈ ਵੱਧ ਦੁੱਧ ਵੀ ਚਵਾ ਸਕਦੀ ਹੈ, ਕੋਈ ਦਸ ਕਿਲੋ ਚਵਾਉਣਾ ਬਹੁਤੀ ਵੱਡੀ ਗੱਲ ਵੀ ਨਹੀਂ, ਕਿਉਂਕਿ ਵੱਡੇ ਢਾਂਚੇ ਦੀ ਆ।
ਮੂੰਹ ਫੜ ਕੇ ਦਿਖਾ ਦੇ, ਮੂੰਹ ਦੀ ਪੋਲੀ ਭਾਵੇਂ ਮੂੰਹ ਫੜ ਕੇ ਦਿਖਾ ਦੇ।
ਤੇ ਉਮੀਦ ਆਪਾਂ ਇੰਨੀ ਕੁ ਕਰ ਸਕਦੇ ਆ ਵੀ ਇਸ ਝੋਟੀ ਤੋਂ ਮੇਰਾ ਭਰਾ ਕੋਈ ਚੰਗੀ ਸੇਵਾ ਕਰਨ ਵਾਲਾ ਲੈ ਗਿਆ, ਕੋਈ ਦਸੋਂ ਬਾਹਰ ਤਾਂ ਹੱਸ ਕੇ ਦੁੱਧ ਚਵਾਈ ਜਾਊਗੀ, ਠੀਕ ਆ। ਹਜੇ ਸਿਰਫ ਸ਼ੁਰੂਆਤ ਹੀ ਇਹਨੇ ਕੀਤੀ ਆ। ਤੇ ਮੂੰਹੋਂ ਦੰਦੀ ਫਿਰ ਭਲਵਾਨ ਜੀ ਤੁਸੀਂ ਦੱਸਣ ਡਏ ਵੀ ਜਵਾਨੀ ਵਾਲੀਆਂ ਜੇ ਬਰਾਬਰ ਕਰਦੀ ਪਈ ਆ। ਲੈ ਵੀ ਆਹ ਵੇਖੋ, ਸੋ ਮੂੰਹ ਮਾਂ ਦੀ ਵੀ ਬਿਲਕੁਲ ਪੋਲੀ ਆ। ਕੋਈ ਭਰਾ ਚਲੋ ਈਜ਼ੀਲੀ ਆਪ ਕੱਲਾ ਫੜ ਕੇ ਵੀ ਤੁਸੀਂ ਕੋਈ ਲਿਕੁਇਡ ਦੇਣਾ, ਕੋਈ ਮਸਾਲਾ ਦੇਣਾ, ਈਜ਼ੀਲੀ ਜਿਹੜਾ ਕੱਲੇ ਬਿਨਾਂ ਭਰਾ, ਠੀਕ ਹੈ ਜੀ, ਫੜ ਕੇ ਮੂੰਹ ਤਸੱਲੀ ਨਾਲ ਉਹ ਵੀ ਚੀਜ਼ ਦੇ ਸਕਦੇ ਹੋ। ਬਾਕੀ ਪੁੱਠੇ ਪੁੱਠੇ ਤੋਂ ਇੱਕ ਵਾਰੀ ਪੂਰੀ ਤਸੱਲੀ ਨਾਲ ਦਿਖਾ ਦਈਏ ਤੁਹਾਨੂੰ, ਚੌੜਾ ਪਿੱਠ ਪੁੜਾ, ਆਹ ਲੇਵੇ ਦੀ ਬਣਤਰ ਇੱਕ ਸਾਰ ਬਿਲਕੁਲ ਪੱਧਰ ਬੈਕ ਸਾਈਡ ਤੋਂ।
ਇੱਥੇ ਬੰਦੇ ਭਾਵੇਂ
ਆਹ ਦੇਖੋ, ਹਾਂ ਠੀਕ ਹੈ ਜੀ।
ਠੀਕ ਹੈ, ਓਕੇ ਭਾਜੀ ਹਰਿੰਦਰ ਸਿੰਘ ਜੀ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਰਹੂਗਾ, ਦੇਵਾਂਗੇ ਕਿੰਨੇ ਦੀ ਅੱਜ ਆਪਣੇ ਭਰਾਵਾਂ ਨੂੰ ਇਹ?
ਸੰਧੂ ਸਾਹਿਬ ਭਾਵੇਂ ਇੱਕ ਦਸ ਕਰੀਏ, ਭਾਵੇਂ ਇੱਕ ਪੰਦਰਾਂ, ਇੱਕ ਪੰਜ ਦੀ ਝੋਟੀ ਦੇ ਦਾਂਗੇ ਜੀ।
ਇੱਕ ਪੰਜ ਦੀ?
ਹਾਂਜੀ।
ਕੋਈ ਮਾਨਤਾਨ ਕਰਕੇ?
ਮਾਨ ਤਾਂ ਇੱਕ ਤਿੰਨ ਦੀ ਦੇ ਦਾਂਗੇ ਜੀ। ਲਾਸਟ ਉਹ ਚ ਛੋੜ ਛੜੱਪਾ ਹੀ ਹੋਊਗਾ ਜੀ।
ਇੱਕ ਤਿੰਨ ਦੀ। ਠੀਕ ਹੈ ਜੀ।
ਹਾਂਜੀ।
ਇੱਕ ਤਿੰਨ ਦੀ।
ਹਾਂਜੀ।
ਠੀਕ ਹੈ ਜੀ, ਬਾਕੀ ਆਏਗਾ ਤਾਂ ਚਲੋ ਭੈਣ ਭਰਾ ਦਾ ਕਿੱਦਾਂ ਮਾਨਤਾਨ ਜੋ ਬਣਦਾ ਸਰਦਾ ਮੌਕੇ ਤੇ ਉਹ ਵੀ ਹੋ ਜਾਊਗਾ।
ਉਹ ਚਲੋ ਮਾਨ ਤਾਨ ਇੱਥੇ ਹੋ ਜੂ, ਉਹ ਉਹ ਮੌਕੇ ਤੇ ਕਰ ਦਾਂਗੇ ਜੀ।
ਲਓ ਜੀ, ਹੋਰ ਵੀ ਮਾਨਤਾਨ ਹੋ ਜਾਊਗਾ, ਕੋਈ ਸੱਜਣ ਆ ਜਾਂਦਾ, ਠੀਕ ਹੈ ਜੀ, ਇੱਕ ਲੱਖ ਤਿੰਨ ਹਜ਼ਾਰ ਦੇ ਵਿੱਚੋਂ ਫਿਰ ਵੀ ਮਾਨਤਾਨ ਹੋ ਜਾਊਗਾ। ਚੰਗੀ ਝੋਟੀ ਆ, ਚਲ ਮੇਰਾ ਭਰਾ ਕੋਈ ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ। ਚਵਾਈ ਚਬੂਈ ਦੀ ਬਿਲਕੁਲ ਇੱਕ ਨੰਬਰ।
ਸੰਧੂ ਸਾਹਿਬ ਇੱਕ ਨੰਬਰ ਜੀ, ਇੱਕ ਨੰਬਰ। ਸੰਧੂ ਸਾਹਿਬ ਐਡੀਆਂ ਲੋਕੀ ਡੇਢ ਡੇਢ ਦੋ ਦੋ ਮੰਗੀ ਜਾਂਦੇ ਆ।
ਬਿਲਕੁਲ ਜੀ ਬਿਲਕੁਲ। ਨਹੀਂ ਚੰਗੀ ਝੋਟੀ ਆ, ਖਰੀ ਆ, ਜਰੂਰ ਹੱਥ ਪਾਇਓ ਮੇਰਾ ਭਰਾ। ਇਧਰ ਸੈਕਿੰਡ ਨੰਬਰ ਤੇ ਇੱਕ ਆਪਾਂ ਤੁਹਾਨੂੰ ਵੈੜ ਦਿਖਾਉਣੇ ਆ, ਜਰਸੀ ਨਸਲ ਬਰੀਡ ਦੇ ਬੜੇ ਆਪਣੇ ਭਰਾ ਸ਼ੌਂਕ ਰੱਖਦੇ ਆ। ਜਰਸੀ ਨਸਲ ਬਰੀਡ ਦੇ ਵਿੱਚ ਆ, ਪਿਓਰ ਜਰਸੀ, ਛੋਟੀ ਬੂਥੀ, ਬਾਕੀ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਟੋਆ ਡੂੰਘ ਉਸੇ ਤਰ੍ਹਾਂ ਦੋਵਾਂ ਅੱਖਾਂ ਦੇ ਵਿੱਚ, ਤੇ ਮਗਰ ਇਹਦੇ ਜਿਹੜੀ ਵੱਛੀ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਪੂਰੀ।
ਕੱਢਦੇ ਬਾਹਰ ਇਹਨੂੰ
ਆਹ ਵੇਖੋ ਟੂੰਬ। ਹਾਂ, ਇਧਰਲੇ ਪਾਸੇ ਕੋਈ ਪਹਿਲਾਂ ਵੈੜ ਤੁਹਾਨੂੰ ਦਿਖਾ ਦਿੰਦੇ ਆ।
ਭਲਵਾਨ।
ਤੇ ਭਾਜੀ ਇਹਦੀ ਕੀ ਡਿਟੇਲ ਆ, ਸੂਬਿਆਂ ਦੇ ਵਿੱਚ ਕਿਵੇਂ ਆ ਜਰਸੀ?
ਇਹ ਤੀਜਾ ਸੂਆ ਜੀ ਇਹਦਾ, ਤਾਜੀ ਸੂਈ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਸੰਧੂ ਸਾਹਿਬ ਇਹਨੇ।
ਹਾਂਜੀ ਠੀਕ ਹੈ ਜੀ।
ਹੁਣ
ਲੈ ਵੀ ਹੁਣ ਇਸ ਵਕਤ ਕਿੰਨਾ ਦੁੱਧ ਆਪਾਂ ਚਵਾਉਣਾ?
ਅੱਠ ਕਿਲੋ ਦੁੱਧ ਆ ਜੀ ਇਸ ਲਈ।
ਲਓ ਜੀ, ਅੱਠ ਕਿਲੋ ਦੁੱਧ।
ਹੁਣੇ ਹੀ ਆਈ ਸੰਧੂ ਸਾਹਿਬ ਅਜੇ, ਤਦੇ ਨਵਾਈ ਨੂੰ ਹੋਈ ਨਹੀਂ ਇਹ।
ਠੀਕ ਆ, ਮੈਂ ਤਾਈਓ ਨਵਾਇਆ ਧਵਾਇਆ ਨਹੀਂ ਅੱਜ ਪਸ਼ੂ ਨੂੰ।
ਹਾਂ,
ਠੀਕ ਆ। ਸੋ ਜਰਸੀ ਨਸਲ ਬਰੀਡ ਦੇ ਵਿੱਚ ਆ ਦੋਸਤੋ, ਇਸ ਵਕਤ ਅੱਠ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਇਹਨੂੰ ਅੰਦਰ ਹੀ ਬੰਦ ਏ, ਅਜੇ ਆਈ ਆ।
ਸੋ ਚਵਾਈ ਦੀ ਬਾਕੀ ਇਹਦੀ ਵੀ ਇੱਕ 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 ਨੰਬਰ ਹੀ ਆ ਜੀ।
ਇੱਕ ਨੰਬਰ ਹੀ, ਕੋਈ ਭੂਰ ਸਿੱਟਾ ਨਹੀਂ, ਕੋਈ ਥਣ ਘੱਟ ਵੱਧ ਨਹੀਂ।
ਠੀਕ ਆ ਜੀ।
ਬੋਥੀ ਵੀ ਦਿਖਾ ਦੀ ਪੁੱਤ।
ਲਓ ਜੀ, ਇੱਕ ਵਾਰੀ ਫੇਸ ਕੁਆਲਿਟੀ ਵਿਖਾ ਦਿੰਦੇ ਆ ਤੁਹਾਨੂੰ। ਭਲਵਾਨ ਜੀ ਮਾੜਾ ਇੱਕ ਵਾਰੀ ਦਾ ਮੂੰਹ ਵੀ ਇਹਨੂੰ ਕਰਵਾ ਦਿਆ ਜੀ, ਬਿਲਕੁਲ ਟੋਆ ਟਾਵਾ ਦਿਖਾ ਦਈਏ, ਅੱਖਾਂ ਉੱਖਾਂ ਇੱਕ ਵਾਰੀ ਪ੍ਰੋਪਰ ਦਿਖਾ ਦਿਆ ਜੀ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਬੂਥੀ ਬਾਥੀ ਬਿਲਕੁਲ ਛੋਟੀ ਆ ਬੂਥੀ ਤੇ ਬਿਲਕੁਲ ਸਮਾਲ ਸਾਈਜ਼ ਕੰਨ, ਟੋਆ ਉਸੇ ਤਰ੍ਹਾਂ ਹੀ ਬਿਲਕੁਲ ਦੋਵਾਂ ਅੱਖਾਂ ਦੇ ਵਿਚਕਾਰ ਤੇ ਮੋਟੀ ਅੱਖ ਵਾਲੀ ਆ। ਤੇ ਇਸ ਵਕਤ ਅੱਠ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਮਗਰ ਇਹਦੇ ਵੱਛੀ ਜਿਹੜੀ ਉਹ ਤੁਹਾਨੂੰ ਦਿਖਾ ਦਿੰਦੇ ਆ, ਮਗਰ ਆਹ ਵੱਛੀ ਜੇ, ਠੀਕ ਆ ਜੀ, ਨਾਲ ਵਹਿੜ ਜਾਊਗੀ ਤੇ ਨਾਲ ਇਹ ਵੱਛੀ ਵੀ ਜਾਊਗੀ।
ਆ ਬਸ ਪਿਓਰ।
ਪਿਓਰ ਜਰਸੀ ਨਸਲ ਬਰੀਡ ਦੇ ਵਿੱਚ ਹੀ ਵੱਛੀ ਆ ਬਿਲਕੁਲ। ਵੱਛੀ ਵੀ ਤੁਸੀਂ ਵੇਖੋਗੇ ਬਿਲਕੁਲ ਉਸੇ ਤਰ੍ਹਾਂ ਡੂੰਘ ਟੋਆ ਬਿਲਕੁਲ ਦੋਵਾਂ ਦੋਨਾਂ ਅੱਖਾਂ ਦੇ ਵਿਚਕਾਰ, ਬੂਥੀ ਛੋਟੀ ਤੇ ਛੋਟਾ ਕੰਨ, ਕਰੈਕਟਰ ਜਿਹੜੇ ਬਿਲਕੁਲ ਤੁਸੀਂ ਆ ਵੇਖ ਲਓ, ਠੀਕ ਆ ਜੀ। ਨਸਲ ਬਰੀਡ ਵੀ ਮਗਰ ਚੰਗੀ ਆ, ਇਹ ਨਹੀਂ ਆਪਾਂ ਕਵਾਂਗੇ ਵੀ ਜੇ ਮਦਰ ਚੰਗੀ ਆ ਪਿਓਰ ਆ ਤੇ ਇਹ ਪਿੱਛੇ ਘੱਟ ਆ, ਠੀਕ ਆ ਜੀ, ਪਰਸੈਂਟੇਜ ਇਹ ਵੀ ਪੂਰੀ ਆ। ਤੇ ਭਾਜੀ ਠੇਕੇਦਾਰ ਸਾਹਿਬ ਜੀ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਕਰਦੇ ਆ ਵੈੜ ਦਾ ਜਰਸੀ ਦਾ?
ਬੱਤੀ ਹਜ਼ਾਰ ਕਰਦੇ ਸੰਧੂ ਸਾਹਿਬ।
ਬੱਤੀ ਹਜ਼ਾਰ ਦੇ ਦਾਂਗੇ ਹਾਂ ਨਾ ਕਰਕੇ ਕਿੱਥੋਂ ਤੱਕ ਹੈ?
ਹਾਂਜੀ, ਤੀਹ ਹਜ਼ਾਰ ਦੀ ਜੀ, ਤੀਹ ਹਜ਼ਾਰ ਦੀ ਜੀ
ਲਓ ਜੀ, ਤੀਹ ਹਜ਼ਾਰ ਦੀ, ਕੋਈ ਮਾਨਤਾਨ ਹੋ ਜੂ ਹੋਰ ਵੀ?
ਕਰ ਦਾਂਗੇ ਮੌਕੇ ਤੇ ਪੰਜ ਚਾਰ ਸੌ ਦਾ।
ਲਓ ਜੀ, ਪੰਜ ਚਾਰ ਸੌ ਦਾ ਹੋਰ ਵੀ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਇੱਕ ਨਹੀਂ ਦੋ ਲੈ ਕੇ ਜਾਓਗੇ, ਵੈੜ ਇਹ ਲੈ ਕੇ ਜਾਓਗੇ, ਨਾਲ ਇਹਦੇ ਮਗਰ ਵੱਛੀ ਆ। ਤੇ ਬਾਕੀ ਇਹ ਜੋੜੀ ਮੇਰਾ ਭਰਾ ਕੋਈ ਲੈ ਕੇ ਜਾਊਗਾ, ਠੀਕ ਆ ਜੀ, ਤੀਹ ਹਜ਼ਾਰ ਦੀ, ਸੋ ਕੋਈ ਦੋ ਚਾਰ ਸੌ ਬਸ ਜੀ ਬਸ।
ਜਿੰਨੇ ਚਿਰ ਨੂੰ ਇਹਨੇ ਭੱਜਣਾ, ਉਨੇ ਚਿਰ ਨੂੰ ਉਹਨੂੰ ਟੀਕਾ ਭਰ ਜਾਣਾ
ਸੋ ਅੱਠ ਕਿਲੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਮੌਕੇ ਤੇ।
ਇੱਧਰ ਜਿਹੜੀ ਆਪਾਂ ਤੁਹਾਨੂੰ ਇੱਕ ਵੈੜ ਦਿਖਾਉਣੀ ਆ, ਕ੍ਰੋਸ ਬਰੀਡ ਦੇ ਵਿੱਚ ਆ, ਕੋਈ ਐਚ ਐਫ ਦਾ ਕ੍ਰੋਸ, ਤੇ ਇਹਦਾ ਭਾਜੀ ਕੀ ਵੇਰਵਾ ਪੂਰਾ, ਇਹ ਸੂਏ ਕਿੰਨਵੇਂ ਆ?
ਇਹ ਦੂਜਾ ਸੂਆ ਜੀ, ਰਾਤੀ ਸੂਈ ਸੰਧੂ ਸਾਹਿਬ ਕੋ ਸੱਤ ਕੁ ਵਜੇ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਜੇਰ ਪ੍ਰੋਪਰ ਪਈ, ਆਖੋ ਨੇ ਵੀਡੀਓ ਮੈਂ ਦਿਖਾ ਦਿੰਦਾ ਰਾਤ ਦੀ, ਜਦੋਂ ਜੇਰ ਸਾਰੀ ਪਈ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹ ਰਾਤ ਹੀ ਸੂਈ ਹੈ, ਪੂਰੀ ਜੇਰ ਪ੍ਰੋਪਰ ਡਨ ਆ। ਮਗਰ ਦੇ ਵੱਛਾ ਮੇਲ ਕਾਫ ਆ ਤੇ ਹੈ ਦੂਜਾ ਸੂਆ ਹੈ ਜੀ।
ਦੂਜਾ ਸੂਆ ਜੀ, ਆਹ ਲਓ ਜੀ ਜੇਰ।
ਹਾਂ, ਠੀਕ ਆ ਜੀ, ਓਕੇ। ਸੋ ਭਾਜੀ ਉਹਨਾਂ ਦੇ ਕੋਲ ਦੋਸਤੋ ਕਲਿੱਪ ਵੀ ਬਣਿਆ ਪਿਆ, ਠੀਕ ਆ ਜੀ। ਕਿਸੇ ਭਰਾ ਨੇ, ਖਰੀਦਦਾਰ ਨੇ ਖਾਸ ਤੌਰ ਤੇ ਵੇਖਣਾ ਤੇ ਉਹ ਕਲਿੱਪ ਤੁਸੀਂ ਦੇਖ ਲਿਆ ਜੇ, ਵੀਡੀਓ ਦੇ ਵਿੱਚ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਜੇਰ ਪ੍ਰੋਪਰ ਪਈ ਆ, ਵੀਡੀਓ ਜਾਂ ਕਲਿੱਪ ਫੋਟੋ ਤੁਹਾਨੂੰ ਨਾਲ ਮਿਲ ਜੂਗੀ।
ਸਵੇਰੇ ਫੁੱਲ ਹੀ ਖਾਲੀ ਕੀਤੀ ਆ, ਦੋ ਚਵਾਈਆਂ।
ਵੀ ਦੋ ਚਵਾਈਆਂ ਹੋ ਗਈਆਂ ਨੇ। ਠੀਕ ਆ ਜੀ, ਠੀਕ ਆ ਜੀ,
ਜੀ ਸ਼ਾਮ ਨੂੰ ਹੋਣੀ ਹੈ।
ਖੋਲ ਪਾਉਣਾ।
ਠੀਕ ਆ। ਲਓ ਭਲਵਾਨ ਜੀ, ਖੋਲ ਕੇ ਦਿਖਾ ਦਿਆ ਜੀ। ਸੋ ਦੋ ਚਵਾਈਆਂ ਜਿਹੜੀਆਂ ਇਹਦੀਆਂ ਦੋਸਤੋ ਹੋ ਗਈਆਂ ਨੇ। ਮਗਰ ਇੱਧਰ ਬੱਚਾ ਇੱਕ ਵਾਰੀ ਦਿਖਾ ਦਿਆ ਜੀ। ਇਹ ਬੱਚਾ ਬਿਲਕੁਲ ਗਿੱਲੇ ਨਾੜੂ ਤੇ, ਠੀਕ ਆ ਜੀ, ਰਾਤੀ ਸੂਈ ਹੈ ਤੇ ਬੱਚਾ ਤੁਸੀਂ ਵੇਖੋਗੇ ਗਿੱਲੇ ਨਾੜੂ ਤੇ ਬੱਚਾ। ਸਟੇਟ ਪਟਾ ਆ ਗਿਆ, ਕ੍ਰਾਸ ਬਰੀਡ ਦੇ ਵਿੱਚ ਆ ਗਈ ਆ, ਐਚ ਐਫ ਕ੍ਰਾਸ ਬਰੀਡ ਆ। ਮੋਟੇ ਡੱਬ ਪਿੰਡੇ ਦੇ ਉੱਪਰ ਤੁਸੀਂ ਵੇਖੋਗੇ ਤੇ ਦੋ ਚਵਾਈਆਂ ਹੋਈਆਂ ਨੇ, ਠੀਕ ਆ ਜੀ। ਚੋਣ ਚਵਾ ਦੀ ਚੰਗੀ ਨਿਕਲੀ ਆ। ਬਾਕੀ ਅਡਰ ਦੀ ਆ ਕੁਆਲਿਟੀ ਆ, ਸ਼ਾਮ ਦੀ ਫਿਰ ਚਵਾਈ ਤੱਕ ਜਾਂਦੇ ਜਾਂਦੇ ਹੋਰ ਬਣ ਕੇ ਤਿਆਰ ਹੋ ਜਾਊਗੀ। ਠੀਕ ਆ ਜੀ। ਲਿਓ ਭਲਵਾਨ ਜੀ। ਸੋ ਥਣ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਕੋਈ ਸੱਜਣ ਆਪਣਾ ਦੂਰੋਂ ਨੇੜੇ ਆਉਂਦਾ, ਇਹ ਆਪਾਂ ਗੱਲ ਤਾਂ ਹੀ ਵਾਰ-ਵਾਰ ਦੱਸਦੇ ਆ, ਇੱਥੇ ਆਣ ਕੇ ਕੋਈ ਇਹ ਨਹੀਂ ਦਿੱਕਤ ਆਊ ਕਿਸੇ ਭਰਾ ਨੂੰ, ਠੀਕ ਆ ਜੀ। ਕੋਈ ਥਣ ਛੋਟਾ ਨਿਕਲੂਗਾ, ਕੋਈ ਵਿਰਲ ਜਾਂ ਸਪੇਸ ਗੈਪ ਘੱਟ ਨਿਕਲੂਗਾ। ਬਾਕੀ ਭਲਵਾਨ ਜੀ, ਦੁੱਧ ਨਾਰਮਲੀ ਕਿੰਨਾ ਕੁ ਚਵਾ ਜਾਊਗੀ ਇਹ? ਹਾਂ ਭਾਜੀ ਠੇਕੇਦਾਰ ਸਾਹਿਬ।
ਇਹ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਚਵਾਊਗੀ।
ਠੀਕ ਹੈ ਜੀ,
ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਚਵਾਇਆ, ਵੱਧ ਚਵਾ ਜੇ ਵੱਧ ਹੀ, ਇਹਦੇ ਬੱਚੀ ਨੇ ਬੰਨਣਾ ਹੁਣ ਜਿਹੜੀਆਂ ਚਵਾਈਆਂ ਹੋ ਗਈਆਂ।
ਠੀਕ ਆ, ਹਾਂ ਬਿਲਕੁਲ। ਲਓ ਜੀ, ਠੀਕ ਆ ਜੀ। ਸੋ ਦੂਜਾ ਸੂਆ, ਬਾਕੀ ਚਵਾਈਆਂ ਚਵਾਈਆਂ ਚ ਆ ਗਏ ਨੇ, ਠੀਕ ਆ ਜੀ। ਥੱਲਿਓਂ ਚੰਗਾ ਖੁੱਲ ਜਾਣਾ ਆ।
ਥਣ ਬਹੁਤ ਚੰਗਾ ਵੇਖੋ,
ਬਾਕੀ ਨਾੜਾ ਨੂੜਾ ਚੱਡੇ ਦੇ ਉੱਪਰ ਚੰਗੀ ਤਸੱਲੀ ਨਾਲ ਦਿਖਾ ਦਿਆ ਜੀ, ਇੱਧਰੋਂ ਪਿੱਛੋਂ ਆ ਵਿਖਾ ਦਿਓ, ਠੀਕ ਆ।
ਪੰਪ ਚੰਗੇ ਆ।
ਸੋ ਥਣ ਪੂਰਾ ਹੱਥੀ ਮੁੱਠੀ ਵਾਲਾ, ਵੇਣ ਸੂਣ ਸਲੇਵੇ ਦੇ ਉੱਪਰ ਕਾਫੀ ਆ। ਸੋ ਦੁੱਧ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ। ਸੋ ਖਿੜੀ ਆਉਂਦੀ ਆ ਕਰਮ ਵਾਲੀ, ਜਿਵੇਂ ਜਿਵੇਂ ਚਵਾਈਆਂ ਇਹਦੀਆਂ ਹੁੰਦੀਆਂ ਜਾਂਦੀਆਂ। ਹਾਂ, ਉਦਾਂ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ, ਕੋਈ ਕਾਹਲੀ ਨਹੀਂ। ਬਾਕੀ ਤੋੜ ਕੇ ਵੀ ਤੁਹਾਨੂੰ ਦਿਖਾਤੀ, ਕੋਈ ਸ਼ੂਕਰ ਜੀ ਨਹੀਂ ਹੈਗੀ ਵੀ ਇੱਕ ਥਾਂ ਤੋਂ ਦੂਜੀ ਥਾਂ ਭੱਜ ਭੱਜ ਕੇ ਜਾਂਦੀ ਆ, ਠੀਕ ਆ, ਉਹ ਗੱਲਬਾਤ ਨਹੀਂ ਗੀ। ਤੇ ਇਹ ਭਾਜੀ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਸੰਧੂ ਸਾਹਿਬ ਪੰਜਾਹ ਹਜ਼ਾਰ ਰੁਪਈਆ ਜੀ ਮੁੱਲ,
ਆ ਯੈਸ ਨੋ ਕਰਕੇ ਮਾਨਤਾਨ ਕਰਕੇ ਜੀ
ਅਠਤਾਲੀ ਹਜ਼ਾਰ ਦੀ ਜੀ।
ਅੜਤਾਲੀ ਦੀ, ਅੜਤਾਲੀ ਦੇ ਦਿਓ।
ਹਾਂਜੀ,
ਲਓ ਜੀ, ਐਂਡ ਤੋਂ ਜਿਹੜੀ ਦੋਸਤੋ ਅੜਤਾਲੀ ਹਜ਼ਾਰ ਦੀ ਮਿਲ ਜੂਗੀ। ਵੈੜ ਚੰਗੀ ਸਾਫ ਸੁਥਰੀ ਆ, ਤਾਜੀ ਸੂਈ ਆ। ਮੇਰਾ ਭਰਾ ਲੈ ਜਾਓ, ਠੀਕ ਆ ਜੀ, ਛਕੋ ਬੌਲਾ ਜਾ ਕੇ, ਕਿਉਂਕਿ ਅੱਜ ਦੋ ਚਵਾਈਆਂ ਹੋ ਗਈਆਂ, ਤੀਜੀ ਚਵਾਈ ਅੱਜ ਸ਼ਾਮ ਨੂੰ ਕਰ ਦਿੱਤੀ ਜਾਊਗੀ। ਸਿਰਫ ਅੜਤਾਲੀ ਹਜ਼ਾਰ ਦੀ ਤੁਹਾਨੂੰ ਇਹ ਜਿਹੜੀ ਐਂਡ ਦੇ ਵਿੱਚ ਵੈੜ ਮਿਲ ਜੂਗੀ। ਇਸ ਤੋਂ ਬਾਅਦ ਭਾਜੀ ਠੇਕੇਦਾਰ ਸਾਹਿਬ ਹੋਰ ਕੋਈ ਆਪਣੇ ਕੋਲ ਜਾਨਵਰ?
ਨਹੀਂ ਬਸ ਜੀ ਇਹੋ ਹੀ ਤਿੰਨ ਤਿੰਨ ਹੀ ਆਏ।
ਇਹ ਤਿੰਨ ਹੀ ਐਨੀਮਲ ਸੀ ਅੱਜ, ਠੀਕ ਆ ਜੀ। ਇਹ ਦੋਸਤੋ ਠੀਕ ਹੈ ਜੀ, ਵੀ ਤਾਂ ਹੀ ਕਰਕੇ ਤੁਸੀਂ ਨਵਾਇਆ ਧਵਾਇਆ ਨਹੀਂ ਇਹਨੂੰ।
ਇਹ ਜਰਸੀ ਤੋਂ ਜਰਸੀ ਤੋਂ ਹੁਣੇ ਆਈ ਤੁਹਾਡੇ ਸਾਹਮਣੇ ਜਦੋਂ ਤੁਸੀਂ ਆਏ ਆ। ਹਾਂ ਨਹੀਂ ਬਸ ਉਹ ਦੋਵੇਂ ਹੀ।
ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਇਹ ਅੱਜ ਐਨੀਮਲ ਸੀਗੇ ਵੀਰ ਹਰਿੰਦਰ ਸਿੰਘ ਉਹਨਾਂ ਦੇ ਕੋਲ, ਤੇ ਤਿੰਨੇ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਇੱਧਰ ਝੋਟੀ ਦਿਖਾਤੀ ਆਪਾਂ ਤੁਹਾਨੂੰ, ਠੀਕ ਆ ਜੀ। ਮੂੰਹੋਂ ਦੰਦੀ ਜਵਾਨ ਹੁੰਦੀ ਪਈ ਆ, ਜਵਾਨੀ ਵਾਲੇ ਦੰਦ ਬਰਾਬਰ ਕਰਦੀ ਪਈ ਆ, ਸਿੰਗ ਸੁੰਗ ਦੀ ਗੁਲਾਈ ਚੰਗੀ ਆ।
ਬਹੁਤ ਚੰਗੀ ਆ ਜੀ।
ਆ
चांदनी चांद से होती है, सितारों से नहीं।
ਆ
मोहब्बत किस किस से होती है, हजारों से नहीं। ਜਿਹੜਾ ਇਹਦੇ ਨਾਲ ਮੁਹੱਬਤ ਕਰ ਲੂਗਾ, ਉਹ ਯਾਦ ਹੀ ਕਰੂਗਾ।
ਬਿਲਕੁਲ ਜੀ, ਬਿਲਕੁਲ।
ਹਾਂ।
ਇਹ ਧੰਦੇ ਨਾਲ ਜਿਹੜਾ ਮੁਹੱਬਤ ਕਰ ਲੂਗਾ।
ਹਾਂ, ਬਸ।
ਗੱਲ ਇਹ ਆ ਵੀ ਜਿਹੜਾ ਪਸ਼ੂ ਪਾਲਣ ਵਾਲਾ ਧੰਦਾ, ਠੀਕ ਆ ਜੀ, ਕੋਈ ਖਤਾ ਕੋਈ ਘਾਟਾ ਨਹੀਂਗਾ।
ਬਹੁਤ ਚੰਗਾ ਜਾਨਵਰ ਆ। ਹਾਂਜੀ।
ਮਹਿਲ ਬਣਾਤੇ ਆ, ਜ਼ਮੀਨਾਂ ਜਾਇਦਾਦਾਂ ਬਣਾਤੀਆਂ ਭਾਜੀ।
ਬਣਾਤੀਆਂ ਬਣਾਤੀਆਂ ਜੀ, ਬਣਾਤੀਆਂ ਜੀ।
ਹਾਂ, ਠੀਕ ਆ। ਸੋ ਬਹੁਤ ਪਿਆਰੀ ਝੋਟੀ ਆ ਦੋਸਤੋ, ਇੱਕ ਲੱਖ ਤਿੰਨ ਹਜ਼ਾਰ ਦੀ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਚਬਾਈ ਚਬੂਈ ਦੀ ਬੜੀ ਚੰਗੀ ਸਾਫ ਸੁਥਰੀ ਨਿਕਲੀ ਆ। ਇੱਕ ਵੀਰ ਹਰਿੰਦਰ ਸਿੰਘ ਜੀ ਜਿਹੜੇ ਕੰਟੈਕਟ ਨੰਬਰ ਨੇ ਆਪਣੇ, ਉਹ ਕਰ ਦਈਏ ਸਾਂਝੇ।
ਅਠਾਨਵੇਂ ਇੱਕ ਪੰਤਾਲੀ ਜੀ, ਬਾਨਵੇਂ ਅੱਠ ਛਿਹੱਤਰ।
ਠੀਕ ਹੈ ਜੀ, ਓਕੇ ਭਾਜੀ, ਧੰਨਵਾਦ ਜੀ।
ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।